ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜੇਂਗੇ ਭਾਈ ਬਖਤੌਰ ਬੜੈਚ ਟਰੈਕਟਰ ਸੇਲ ਪਰਚੇਜ ਵਾਲਿਆਂ ਦੇ, ਤੇ ਬਾਈਆਂ ਦਾ ਬੜਾ ਘੈਂਟ ਕੰਮ ਹੈਗਾ। ਤੇ ਤਕਰੀਬਨ ਬਾਈ ਜੀ ਪੰਦਰਾਂ ਤੋਂ ਵੀਹ ਟਰੈਕਟਰ ਬਾਈ ਕੋਲੇ ਹਰ ਵਕਤ ਅਵੇਲੇਬਲ ਹੁੰਦੇ ਨੇਗੇ। ਸਾਰੀ ਬਾਈ ਨਾਲ ਗੱਲਬਾਤ ਕਰਾਂਗੇ ਅੱਜ ਕਿੰਨੇ ਟਰੈਕਟਰ ਨੇ, ਵੀਡੀਓ 'ਚ ਬਣੇ ਰਹੋਗੇ, ਠੀਕ ਹੈ ਬਾਈ ਜੀ। ਤੇ ਪੂਰਾ ਓਕੇ ਦੀ ਰਿਪੋਰਟ ਵਾਲੇ ਟਰੈਕਟਰ ਦਿਖਾਵਾਂਗੇ। ਤੇ ਬਾਕੀ ਸਿਕੰਦਰ ਨਿਗਾਹ ਮਰਵਾ ਦੇ, ਬੜੈਚ ਟਰੈਕਟਰ ਸੇਲ ਪਰਚੇਜ ਭਾਈ ਬਖਤੌਰ। ਤੇ ਅੱਜ ਤੁਹਾਨੂੰ ਗੱਲਬਾਤ ਕਰ ਦੇਂਗੇ ਸਾਰੀ। ਤੇ ਬਾਈ ਦਾ ਸ਼ੋਰੂਮ ਹੈਗਾ ਇੱਕ, ਤੇ ਬਹੁਤ ਪੁਰਾਣਾ ਕੰਮ ਹੈਗਾ। ਤੇ ਕਰਦੇ ਬਾਬਾ ਜੀ ਨੇ ਗੱਲਬਾਤ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ।
ਹੋ ਠੀਕ ਹੋ ਜੀ?
ਹਾਂ, ਵਧੀਆ ਵਧੀਆ।
ਤੇ ਮੇਨ ਲੋਕੇਸ਼ਨ ਕੀ ਹੈ ਬਾਬਾ ਜੀ ਆਪਣੀ?
ਪਿੰਡ ਭਾਈ ਬਖਤੌਰ, ਜ਼ਿਲ੍ਹਾ ਬਠਿੰਡਾ, ਬਠਿੰਡੇ ਤੋਂ ਪੱਚੀ ਕਿਲੋਮੀਟਰ ਦੂਰ।
ਠੀਕ ਹੈ ਜੀ।
ਭਾਈ ਬਖਤੌਰ ਪਿੰਡ ਆ ਮਸ਼ਹੂਰ।
ਠੀਕ ਹੈ ਜੀ। ਬੜੈਚ ਟਰੈਕਟਰ ਸੇਲ ਪਰਚੇਜ।
ਹਾਂ ਹਾਂ, ਬ੍ਰੈਂਡ ਟਰੈਕਟਰ।
ਕਿੰਨੇ ਕੁ ਟਰੈਕਟਰ ਅਵੇਲੇਬਲ ਹੁੰਦੇ ਨੇ ਜੀ ਆਪਣੇ ਕੋਲ?
ਟਰੈਕਟਰ ਆਪਣੇ ਕੋਲ ਹੁੰਦੇ ਚਾਲੀ ਪੰਤਾਲੀ।
ਠੀਕ ਹੈ ਜੀ।
ਔਰ ਡੋਡੀ ਹੁਣ ਤਾਂ ਸੇਲ ਹੋਏ ਪਏ ਕੁਛ ਤਾਂ ਟਰੈਕਟਰ।
ਠੀਕ ਹੈ, ਹੁਣ ਸੀਜ਼ਨ ਆ ਗਿਆ ਜਿਵੇਂ ਆਪਾਂ ਕਹਿੰਦੇ ਵੀਰੇ।
ਹਾਂ, ਜਿਵੇਂ ਕੱਲ੍ਹ ਹੀ ਟਰੈਕਟਰ ਚਾਰ ਸੇਲ ਕਰਕੇ ਆਏ ਆ।
ਠੀਕ ਹੈ ਜੀ।
ਤੇ ਰੋਜ਼ਾਨਾ ਇੱਥੋਂ ਇੱਕ ਦੋ ਹੋ ਜਾਂਦੇ ਹੈਗੇ। ਤੇ ਬਸ ਬਾਕੀ ਆ ਰਹੇ ਟਰੈਕਟਰ, ਛੇ ਟਰੈਕਟਰ ਲਏ ਪਏ ਆ।
ਠੀਕ ਹੈ ਜੀ। ਠੀਕ ਹੈ ਜੀ।
ਉਹ ਪਿੱਛੇ ਆ ਰਹੇ ਬੰਦੇ ਲੈ ਕੇ।
ਠੀਕ ਹੈ ਜੀ।
ਹਾਂ, ਤੇ ਬਾਕੀ ਜਿੰਨੇ ਕੁ ਇੱਥੇ ਘਰੇ ਖੜੇ ਆ ਗਏ ਆ ਖੜੇ ਹੈਗੇ।
ਠੀਕ ਹੈ ਜੀ। ਤੇ ਲਓ ਬਾਈ ਜੀ, ਪਹਿਲੇ ਟਰੈਕਟਰ ਸੋਨਾਲੀਕਾ D I ਸੱਤ ਸੌ ਪੰਜਾਹ ਦੇ ਤੋਂ ਸ਼ੁਰੂ ਕਰਾਂਗੇ ਆਪਾਂ।
ਹਾਂ ਹਾਂ,
ਤੇ ਕਿੰਨੇ ਮਾਡਲ ਆ ਬਾਈ ਜੀ?
ਇਹ ਹੈ ਬਾਰਾਂ ਮਾਡਲ।
ਬਾਰਾਂ ਮਾਡਲ ਹੈਗਾ। ਤੇ ਰੰਗ ਰੰਗ ਪੇਂਟ ਦਾ ਸਾਰਾ ਓਰੀਜਨਲ ਹੈ ਜੀ?
ਬਾਰਾਂ ਮਾਡਲ ਡੀ ਓਰੀਜਨਲ ਓਰੀਜਨਲ।
ਠੀਕ ਹੈ ਜੀ। ਤੇ ਜ਼ਿਆਦਾਤਰ ਜਿਹੜੇ ਆਪਣੇ ਕੋਲੇ ਹੁੰਦੇ ਨੇ ਪੰਜਾਬ ਨੰਬਰ ਹੁੰਦੇ ਨੇ ਕਿ?
ਹਾਂ, ਪੰਜਾਬ ਨੰਬਰ ਜਾ ਕੇ ਆਪਣੇ ਕੋਲ।
ਠੀਕ ਹੈ ਜੀ। ਲਓ ਬਾਈ ਜੀ, ਇਹ ਲੋਕਲ ਬਰਨਾਲੇ ਦਾ ਨੰਬਰ ਹੈਗਾ ਪੀ ਬੀ ਉੱਨੀ, ਤੇ ਰੰਗ ਪੇਂਟ ਦਾ ਸਾਰਾ ਓਰੀਜਨਲ।
ਹਾਂ, ਓਰੀਜਨਲ।
ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ?
ਟਾਇਰ ਇਹਦੇ ਚਾਲੀ ਕੁ ਪੈਸੇ।
ਠੀਕ ਹੈ ਜੀ।
ਹਾਂ, ਇਹਦਾ ਰੇਟ ਵੀ ਵਾਜਬ ਹੈ।
ਠੀਕ ਹੈ ਜੀ।
ਇਹ ਹੈਗਾ ਬਾਰਾਂ ਮਾਡਲ, ਇਹਦਾ ਰੇਟ ਹੈ ਇਹਦਾ ਤਿੰਨ ਲੱਖ ਪੰਦਰਾਂ ਹਜ਼ਾਰ।
ਬਾਰਾਂ ਮਾਡਲ, ਠੀਕ ਹੈ ਜੀ, ਤਿੰਨ ਲੱਖ ਪੰਦਰਾਂ ਹਜ਼ਾਰ ਰੁਪਇਆ ਰੇਟ ਹੈਗਾ।
ਪੰਦਰਾਂ ਹਜ਼ਾਰ, ਹਾਂ।
ਜੇ ਕੋਈ ਬਾਬਾ ਜੀ ਦੂਰੋਂ ਆਉਂਦਾ ਗਾ, ਕੋਈ ਡਿਸਕਾਊਂਟ ਵਗੈਰਾ ਹੈਗਾ ਉਹਨਾਂ ਵਾਸਤੇ?
ਹਾਂ, ਜੇ ਸੌ ਕਿਲੋਮੀਟਰ ਉੱਪਰ ਤਾਂ ਟੈਂਕੀ ਭਰ ਕੇ ਦਿੰਦੇ ਹਾਂ ਅਸੀਂ।
ਸੌ ਜੇ ਸੌ ਕਿਲੋਮੀਟਰ ਦੂਰ ਤੱਕ ਆਉਂਦਾ।
ਹਾਂ, ਟੈਂਕੀ ਜਿੰਨਾ ਮਰਜ਼ੀ ਪਏ, ਛੇ ਹਜ਼ਾਰ ਦਾ ਪਏ, ਪੰਜ ਦਾ ਪਏ, ਚਾਰ ਦਾ ਪਏ।
ਠੀਕ ਹੈ ਜੀ। ਤੇ ਲਓ ਬਾਈ ਜੀ, ਤੁਸੀਂ ਆਏ ਜੀ।
ਹਾਂ, ਪਹਿਲਾਂ ਭਰਵਾ ਕੇ ਦਿੱਤੀਆਂ ਵੀ ਹੈ।
ਠੀਕ ਹੈ ਜੀ। ਇਹੋ ਜਿਹੀਆਂ ਆਫਰਾਂ ਅੱਜ ਤੱਕ ਤੁਸੀਂ ਸੁਣੀਆਂ ਵੀ ਨਹੀਂ ਹੋਣੀਆਂ।
ਹੂੰ ਹੂੰ
ਟੈਂਕੀ ਫੁੱਲ ਕਰਕੇ ਦੇਣਗੇ ਜੇ ਕੋਈ ਬਾਈ ਸੌ ਕਿਲੋਮੀਟਰ ਦੂਰ ਤੋਂ ਆਉਂਦਾ। ਕਈ ਏਦਾਂ ਹੁੰਦਾ ਜੀ ਵੀ ਦੂਰ ਹੈਗਾ ਇੰਨਾ, ਆਪਾਂ ਦੂਰੋਂ ਕਿੱਥੋਂ ਟਰੈਕਟਰ ਲੈ ਕੇ ਆਵਾਂਗੇ ਨਾ ਜੀ, ਵੀ ਇੰਨੇ ਦਾ ਤੇਲ ਹੀ ਖਾ ਜਾਊਗਾ।
ਹਾਂ ਹਾਂ, ਖਰਚਾ ਪੈ ਜਾਂਦਾ ਉਹਨਾਂ ਦਾ ਬੰਦੇ ਦਾ।
ਠੀਕ ਹੈ ਜੀ। ਤੇ ਵੀ ਬਾਕੀ ਕੰਡੀਸ਼ਨ ਤੁਹਾਨੂੰ ਚੈੱਕ ਕਰਵਾਤੀ। ਤੇ ਅੱਗੇ ਹੈਗਾ ਬਾਈ ਜੀ ਅਰਜਨ ਪੰਜ ਸੌ ਪਚਵੰਜਾ ਤੇ ਅਠਾਰਾਂ ਮਾਡਲ, ਤੇ ਰੰਗ ਪੇਂਟ ਦਾ ਬਾਈ ਜੀ?
ਹੂੰ ਹੂੰ ਇਹ ਅਠਾਰਾਂ ਮਾਡਲ। ਹਾਂ, ਓਰੀਜਨਲ ਟਰੈਕਟਰ ਸਾਰਾ ਬਹੁਤ ਵਧੀਆ,
ਠੀਕ ਹੈ ਜੀ। ਰੰਗ ਪੇਂਟ ਦਾ ਸਾਰਾ ਓਰੀਜਨਲ ਹੈਗਾ।
ਸਾਰਾ ਓਰੀਜਨਲ ਓਰੀਜਨਲ ਮਾਨਸਾ ਨੰਬਰ।
ਤੇ ਪੀ ਵੀ ਇਕੱਤੀ ਮਾਨਸਾ ਦਾ ਨੰਬਰ ਹੈ ਬਾਈ ਜੀ। ਠੀਕ ਹੈ। ਸਿੰਪਲ ਕੱਪੜੇ ਦੀ ਛਾਤਰੀ ਆ ਗਈ। ਤੇ ਟਾਇਰਾਂ ਦੀ ਗੱਲ ਕਰੀਏ ਜੀ?
ਟਾਇਰ ਇਹਦੇ ਹੈਗੇ ਅੱਸੀ ਪਚਾਸੀ ਪੈਸੇ।
ਅੱਸੀ ਪਚਾਸੀ ਪੈਸੇ।
ਹਾਂ,
ਤੇ ਕਿੰਨੇ ਮਾਡਲ ਹੈ ਜੀ ਇਹ? ਅਠਾਰਾਂ।
ਇਹ ਅਠਾਰਾਂ ਮਾਡਲ ਹੈ।
ਠੀਕ ਹੈ ਜੀ।
ਹਾਂ, ਇਹਦਾ ਰੇਟ ਆ ਪੰਜ ਪੰਦਰਾਂ, ਬਾਕੀ ਹਾਂ, ਬਾਕੀ ਮੌਕੇ 'ਤੇ ਡਿਸਕਾਊਂਟ ਹੋ ਜਾਂਦਾ।
ਤੇ ਕੀ ਡਿਮਾਂਡ ਹੈ ਜੀ ਇਹਦੀ? ਪੰਜ ਲੱਖ ਪੰਦਰਾਂ ਹਜ਼ਾਰ। ਬਾਕੀ ਮੌਕੇ ਤੇ ਡਿਸਕਾਊਂਟ ਹੋ ਜਾਊਗਾ।
ਹਾਂ ਹਾਂ, ਲੋਨ ਹਰੇਕ ਦਾ।
ਤੇ ਲੋਨ ਵਗੈਰਾ ਹੋ ਜਾਊਗਾ ਜੀ ਇਹ ਤੇ? ਲੋਨ ਹਰੇਕ ਤੇ ਹੋ ਜਾਊਗਾ।
ਹਾਂ, ਜਿੰਨਾ ਕੁ ਆਪਣਾ ਟਾਰਗੇਟ ਇਹਨਾਂ ਦਾ, ਉਹਨਾਂ ਲੋਨ ਹੋ ਜੂ, ਕਰਵਾ ਕੇ ਦੇਣਾ ਲੋਨ।
ਠੀਕ ਹੈ ਜੀ। ਠੀਕ ਹੈ ਜੀ। ਜਿਵੇਂ ਆਪਾਂ ਕਹਿ ਦਈਏ ਜਿਹੜੇ ਛੋਟੇ ਰੇਟ ਦੇ ਟਰੈਕਟਰ ਨੇ ਜੀ, ਜਾਂ ਘੱਟ ਮਾਡਲ ਨੇਗੇ, ਡਾਊਨ ਮਾਡਲ, ਉਹਨਾਂ ਦੇ ਵੀ ਟੈਂਕੀ ਫੁੱਲ ਕਰਵਾ ਕੇ ਦੇ ਦੋਗੇ, ਕਿਹੜਾ ਮਰਜ਼ੀ ਟਰੈਕਟਰ ਹੋਵੇ?
ਹਾਂ, ਕੋਈ ਹੋਵੇ।
ਠੀਕ ਹੈ ਜੀ,
ਹਾਂ, ਟਰੈਕਟਰ ਚਾਹੇ ਪੰਜਾਹ ਹਜ਼ਾਰ ਵਾਲਾ ਹੋਈ, ਟੈਂਕੀ ਫੁੱਲ ਕਰਾ ਦਿਆਂਗੇ।
ਉਹਦਾ ਵੀ ਟੈਂਕੀ ਫੁੱਲ ਕਰਾ ਕੇ ਦੇ ਦਾਂਗੇ।
ਹਾਂ ਹਾਂ, ਉਹ ਤਾਂ ਸੌ ਕਿਲੋਮੀਟਰ ਰੱਖੇ ਹੋਇਆ ਵੀ ਜਿੰਨਾ ਚਿਰ ਰੱਖਿਆ ਉਹ ਤੋਂ ਬਾਅਦ ਦੱਸ ਸਕਦੇ ਕਿੰਨਾ ਚਿਰ ਚੱਲੂਗਾ ਇਹ।
ਠੀਕ ਹੈ ਜੀ, ਠੀਕ ਹੈ ਜੀ। ਤੇ ਲੋ ਵੀ ਜੀ, ਅਗਲਾ ਟਰੈਕਟਰ ਹੈਗਾ Swaraj ਅੱਠ ਸੌ ਪਚਵੰਜਾ ਥ੍ਰੀ ਸਪੀਡ ਵਾਲਾ।
ਹਾਂ ਹਾਂ, ਇਹ ਬਾਈ ਮਾਡਲ ਹੈ।
ਇਹ ਬਾਈ ਮਾਡਲ ਆ, ਫੁੱਲ ਟੌਪ ਮਾਡਲ, ਤੇ ਇਹ ਤਾਂ ਨਾਲ ਦੇ ਟਾਇਰਾਂ 'ਚ ਹੋਊਗਾ ਨਾ ਜੀ?
ਹਾਂ, ਟੌਪ ਮਾਡਲ, ਨਵਾਂ ਟਰੈਕਟਰ। ਹਾਂ, ਨਾਲ ਦੇ ਟਾਇਰਾਂ 'ਚ।
ਠੀਕ ਹੈ ਜੀ। ਤੇ ਲੈ ਵੀ ਸਿਕੰਦਰ, ਮਾੜੀ ਨਿਗਾਹ ਵੀ ਮਰਵਾ ਦੇ ਬਾਕੀ ਟਾਇਰਾਂ ਤੇ। ਤੇ ਹਜੇ ਵੀ ਤੱਕ ਰਬੜਾ ਰੂੜਾ ਨਾਲ ਦੇ ਪਏ ਨੇਗੇ। ਤੇ ਬਾਈ ਮਾਡਲ ਹੈਗਾ, ਤੇ ਚਾਲ ਚਲਾਵੇ ਤਾਂ ਕਿੰਨੇ ਕੁ ਚੱਲਿਆ ਹੋਊ, ਕੋਈ ਪਤਾ ਜੀ?
ਚਲੋ ਲੈ ਇਹਦੇ ਘੰਟੇ ਲਿਖਿਆ ਉਹ ਯਾਦ ਨਹੀਂ ਇੰਨੇ ਟਰੈਕਟਰ ਜ਼ਿਆਦਾ ਆਉਣ ਕਰਕੇ।
ਠੀਕ ਹੈ ਜੀ, ਜ਼ਿਆਦਾ ਟਰੈਕਟਰ ਹੁੰਦੇ ਨੇਗੇ ਤਾਂ ਕਰਕੇ ਯਾਦ ਨਹੀਂ ਹੈਗਾ।
ਹਾਂ, ਸੜਕਾਂ ਤੇ ਕਰਦੇ। ਹਾਂ ਹਾਂ ਹਾਂ
ਤੇ ਇਹਦਾ ਵੀ ਪੰਜਾਬ ਨੰਬਰ ਹੀ ਹੈ ਜੀ?
ਹਾਂ, ਪੰਜਾਬ ਨੰਬਰ ਇਹਦਾ ਵੀ।
ਠੀਕ ਹੈ ਜੀ। ਤੇ ਬਾਈ ਮਾਡਲ ਆ, ਕੀ ਡਿਮਾਂਡ ਹੈ ਜੀ ਇਹਦੀ?
ਹੂੰ, ਇਹਦਾ ਸੱਤ ਲੱਖ ਪੈਂਹਠ ਹਜ਼ਾਰ ਰੁਪਈਆ।
ਠੀਕ ਹੈ ਜੀ, ਸੱਤ ਲੱਖ ਪੈਂਹਠ ਹਜ਼ਾਰ ਰੁਪਿਆ ਰੇਟ ਹੈਗਾ, ਥ੍ਰੀ ਸਪੀਡ ਚ ਹੈਗਾ।
ਹਾਂ, ਥ੍ਰੀ ਸਪੀਡ ਹੈ ਇਹ। ਹਾਂ, ਪੰਜਾਬ ਨੰਬਰ
ਤੇ ਬਾਕੀ ਕੰਡੀਸ਼ਨ ਤੁਸੀਂ ਚੈੱਕ ਵੀ ਕਰ ਲਓ, ਪੂਰਾ ਸਾਫ਼ ਹੈਗਾ ਤੇ ਅਲੱਗ ਦੇ ਕਲੱਚ ਵਾਲਾ ਗਿਆ ਤੇ ਸਾਈਡ ਗੇਅਰ ਚ ਆ ਗਿਆ।
ਸਾਈਡ ਹੀ ਹੈ।
ਤੇ ਅੱਗੇ ਹੈਗਾ ਬਾਈ ਜੀ ਜੌਂਡੀਅਰ
ਜੌਂਡੀਅਰ ਤਰਵੰਜਾ ਪੰਜ।
ਤਰਵੰਜਾ ਜ਼ੀਰੋ ਪੰਜ।
ਹਾਂ
ਤੇ ਇਹੋ ਜਿਹੇ ਤਾਂ ਪਤਾ ਹੀ ਨਹੀਂ ਕਿੰਨੇ ਕੁ ਆਪਣੇ ਕੋਲ ਖੜੇ ਹੁੰਦੇ ਨੇ ਨਾ ਜੀ, ਜਿਵੇਂ ਆਪਾਂ ਕਹੀਏ।
ਹਾਂ ਹਾਂ, ਨਹੀਂ ਨਹੀਂ, ਵਾਧੂ ਵਾਧੂ।
ਠੀਕ ਹੈ ਜੀ। ਤੇ ਇਹ ਕਿੰਨੇ ਮਾਡਲ ਆ ਬਾਈ ਜੀ?
ਇਹ ਅਠਾਰਾਂ ਮਾਡਲ ਹੈ।
ਅਠਾਰਾਂ ਮਾਡਲ ਹੈਗਾ। ਸਪੀਕਰ ਵਗੈਰਾ ਦੀ ਗੱਲ ਕਰੀਏ, ਨਾਲ ਹੀ ਦੇਵੋਗੇ ਜੀ?
ਹੂੰ, ਸਾਰਾ ਕੁਛ ਨਾਲ।
ਠੀਕ ਹੈ ਜੀ। ਤੇ ਬਾਕੀ ਜਿਨ੍ਹਾਂ ਦੇ ਮੰਨ ਕੇ ਚਲੋ ਛਾਤਰੀਆਂ ਤਾਂ ਵੈਸੇ ਨਹੀਂ ਹੁੰਦੇ ਨੇਗੇ, ਜਿਨ੍ਹਾਂ ਦੇ ਨਹੀਂ ਹੁੰਦੇ,
ਤਕਰੀਬਨ ਤਕਰੀਬਨ ਸਾਰਾ ਹਰੇਕ ਚੀਜ਼ ਦਿੰਦੇ ਆ ਨਾਲ ਵੈਸੇ, ਹੁੰਦੇ ਹੁੰਦੇ।
ਠੀਕ ਹੈ ਜੀ, ਨਾਲ ਹੀ ਦਿੰਦੇ ਗਏ।
ਹਾਂ ਹਾਂ
ਤੇ ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ। ਤੇ ਛਾਤਰੀ ਵਗੈਰਾ ਸਿੰਪਲ ਹੈਗੀ। ਤੇ ਟਾਇਰਾਂ ਦੀ ਗੱਲ ਕਰੀਏ ਜੀ,
ਟਾਇਰ ਇਹਦੇ ਹੈਗੇ, ਇਹਦੇ ਵੀ ਅੱਸੀ ਪੈਸੇ ਟਾਇਰ ਹੈਗੇ, ਅੱਸੀ ਪਚਾਸੀ ਪੈਸੇ।
ਇਹਦੇ ਵੀ ਅੱਸੀ ਪੈਸੇ ਆ।
ਹਾਂ
ਤੇ ਕਾਪੀ ਕਾਗਜ਼ਾਤਾਂ ਦੀ ਗਾਰੰਟੀ ਜੀ?
ਹਾਂ, ਬਿਲਕੁਲ ਸਾਡੀ ਜ਼ਿੰਮੇਵਾਰੀ ਹੈ। ਘਰੋਂ ਟਰੈਕਟਰ ਜਾਂਦੇ, ਇੱਥੇ ਕਿਹੜਾ ਕੋਈ ਬਾਹਰੋਂ ਕਿਤੇ ਸੜਕਾਂ ਤੋਂ ਲੈਣਾ।
ਠੀਕ ਹੈ ਜੀ। ਤੇ ਪੀ ਬੀ ਇਕੱਤੀ ਮਾਨਸਾ ਦਾ ਨੰਬਰ ਹੈਗਾ।
ਹੂੰ,
ਲਓ ਵੀ, ਲੋਕਲ ਮਾਨਸਾ ਦਾ ਨੰਬਰ ਹੈਗਾ। ਤੇ ਕੀ ਡਿਮਾਂਡ ਹੈ ਜੀ ਇਹਦੀ?
ਇਹਦਾ ਰੇਟ ਪੰਜ ਪੰਦਰਾਂ ਪੰਦਰਾਂ।
ਪੰਜ ਲੱਖ ਪੰਦਰਾਂ ਹਜ਼ਾਰ ਰੁਪਇਆ।
ਹਾਂ,
ਲਓ ਬਈ ਜੀ, ਜਮਾ ਆਪਾਂ ਕਹਿ ਦਈਏ ਜੇ ਸ਼ੋਰੂਮ ਕੰਡੀਸ਼ਨ ਵਾਲੇ ਟਰੈਕਟਰ, ਪੂਰੇ ਨਵੇਂ ਟਰੈਕਟਰ ਬਾਈਆਂ ਕੋਲੇ ਹੁੰਦੇ ਨੇਗੇ। ਤੇ ਅਗਲਾ ਹੈਗਾ ਬਾਈ ਜੀ ਸਵਰਾਜ ਅੱਠ ਸੌ ਪਚਵੰਜਾ, ਇਹ ਵੀ ਪੀਬੀ ਇਕੱਤੀ, ਚੌਦਾਂ ਮਾਡਲ ਆ।
ਇਹ ਚੌਦਾਂ ਮਾਡਲ ਹੈ, ਪੀ ਵੀ ਇਕੱਤੀ ਇਹ ਹੈਗਾ।
ਠੀਕ ਹੈ ਜੀ। ਸਿਕੰਦਰ, ਇੱਕ ਅੱਠ ਸੌ ਪਚਵੰਜਾ ਤੇ ਥ੍ਰੀ ਸਪੀਡ ਵਾਲੇ ਤੇ ਨਿਗਾਹ ਮਰਵਾ ਦੇ, ਇੱਕ ਇਹ ਤੇ ਮਰਵਾ ਦੇ।
ਇਹਦੇ ਚਾਰੇ ਟਾਇਰ ਨਵੇਂ ਆ,
ਦੋਨੇ ਤੁਸੀਂ ਟਰੈਕਟਰ ਦੇਖ ਸਕਦੇ ਹੋ ਬਾਈ ਜੀ, ਦੋਨੇ ਨਵੀਂ ਕੰਡੀਸ਼ਨ ਦੇ ਟਰੈਕਟਰ ਨੇਗੇ। ਇਹ ਹੈਗਾ ਚੌਦਾਂ ਮਾਡਲ ਤੇ ਚਾਰ ਸਟਾਰ ਚ ਆ ਗਿਆ, ਰਿਵਰਸ ਪੀਟੀਓ ਚ ਆ ਗਿਆ। ਜੇ ਟਾਇਰਾਂ ਦੀ ਗੱਲ ਕਰੀਏ, ਫਰੰਟ ਟਾਇਰ ਬਾਈ ਜੀ ਜਮਾਂ ਨਵੇਂ ਨੇਗੇ, ਚੌਕੜਾ।
ਜਮਾ ਨਵੇਂ, ਚਾਰੇ ਟਾਇਰ ਨਵੇਂ। ਹਾਂ, ਚੌਂਕੜਾ ਨਵੇਂ ਨਵੇਂ।
ਠੀਕ ਹੈ ਜੀ, ਚੌਕੜਾ ਟਾਇਰਾਂ ਦਾ ਨਵਾਂ ਗਾ, ਬੈਕ ਟਾਇਰ ਹੈਗੇ ਨੇ ਬਾਈ ਜੀ ਜੇਕੇ ਦੇ, ਤੇ ਫਰੰਟ ਟਾਇਰ ਵੀ ਜੇਕੇ ਦੇ ਨੇਗੇ।
ਹੂੰ ਹੂੰ ਹੂੰ
ਤੇ ਕੀ ਡਿਮਾਂਡ ਹੈ ਜੀ ਇਹਦੀ?
ਇਹ ਹੈਗੀ ਚਾਰ ਪਝੱਤਰ, ਪਝੱਤਰ ਪਝੱਤਰ ਹਜ਼ਾਰ।
ਚਾਰ ਲੱਖ ਪਚੱਤਰ ਹਜ਼ਾਰ ਰੁਪਇਆ।
ਹਾਂ,
ਠੀਕ ਹੈ ਜੀ। ਬਾਕੀ ਬਾਈ ਮੌਕੇ ਤੇ ਮਾਨਤਾਨ ਜ਼ਰੂਰ।
ਇਹਦੇ ਮਰਾੜਾਂ ਦੇ ਉੱਪਰ ਪੇਂਟ ਲੱਗਿਆ ਸੋ, ਹਲਕਾ ਜਿਹਾ ਪੇਂਟ ਮਰਾੜਾਂ ਦੇ ਉੱਪਰਲੇ ਪਾਸੇ।
ਠੀਕ ਹੈ ਜੀ, ਜਿਵੇਂ ਆਪਾਂ ਕਹਿ ਦਈਏ ਗਾਹਕ ਦੂਰੋਂ ਚੱਲ ਕੇ ਆਵੇ, ਫਿਰ ਕੋਈ ਹੋਰ ਗੱਲ ਨਿਕਲੇ, ਫਿਰ ਉਹ ਜਿਹਾ ਸਵਾਦ ਨਹੀਂ ਆਉਂਦਾ ਗੱਲ ਕਰਨ ਦਾ।
ਹਾਂ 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 ਹਾਂ, ਨਹੀਂ ਨਹੀਂ, ਅਸੀਂ ਦੱਸ ਕੇ ਦਿੰਦੇ ਹਾਂ ਜੇ ਕਿਤੇ ਵੱਜਿਆ। ਹਾਂ
ਠੀਕ ਹੈ ਜੀ, ਜਿਹੜੀ ਚੀਜ਼ ਹੋਊਗੀ ਬਾਈ ਜੀ ਦੱਸ ਕੇ ਦੇਣਗੇ ਬਾਈ ਕਹਿੰਦੇ।
ਹਾਂ,
ਉਹ ਟੇਪ ਤੁਸੀਂ ਦੇਖ ਸਕਦੇ ਹੋ, ਬਾਕੀ ਲੱਗੀ ਹੋਈ ਆ।
ਡਬਲ ਡਿਸਟ੍ਰੀਬਿਊਟਰ ਵਾਲਾ ਇਹ।
ਠੀਕ ਹੈ ਜੀ, ਡਬਲ ਡਿਸਟ੍ਰੀਬਿਊਟਰ ਵਾਲਾ ਗਾ ਤੇ ਪਾਵਰ ਸਟੀਅਰਿੰਗ ਚ ਹੈਗਾ, ਚੌਦਾਂ ਮਾਡਲ ਹੈਗਾ।
ਹੂੰ
ਤੇ ਅਗਲਾ ਹੈਗਾ ਬਾਈ ਜੀ ਬਵੰਜਾ ਦਸ,
ਹਾਂ, ਬਵੰਜਾ ਦਸ ਇੱਕੀ ਮਾਡਲ ਹੈ ਇਹ, Photo model, ਗੇਅਰ ਫਲੋ ਆ ਇਹ।
ਇੱਕੀ ਮਾਡਲ ਹੈਗਾ, ਫੁੱਲ ਟੌਪ ਮਾਡਲ। ਠੀਕ ਹੈ ਜੀ, ਗੇਅਰ ਪ੍ਰੋ ਵਾਲਾ।
ਹੂੰ
ਤੇ ਬਾਕੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਪੂਰਾ ਓਕੇ ਰਿਪੋਰਟ ਚ ਪਿਆ ਟਰੈਕਟਰ। ਤੇ ਜੇ ਟਾਇਰਾਂ ਦੀ ਗੱਲ ਕਰੀਏ ਜੀ?
ਟਾਇਰ ਤੇ ਇਹਦੇ ਬਾਅਦ ਨੱਬੇ ਪੈਸੇ ਮੰਨੋ।
ਠੀਕ ਹੈ ਜੀ, ਨਵੇਂ ਟਾਇਰ ਹੀ ਨੇਗੇ ਬਾਈ ਜੀ, ਬਾਕੀ ਤੁਸੀਂ ਦੇਖ ਸਕਦੇ ਹੋਗੇ।
ਹਾਂ ਹਾਂ,
ਤੇ ਰੰਗ ਪੇਂਟ ਦਾ ਇਹ ਵੀ ਓਰੀਜਨਲ ਜੀ?
ਜਮਾ ਰੇ ਨਾਲ ਸਾਰਾ ਰੇ ਨਾਲ।
ਠੀਕ ਹੈ ਜੀ। ਬਾਕੀ ਇਹਦੇ ਵੀ ਟੇਪ ਵਗੈਰਾ ਦਿਖਾ ਦਿਓ।
ਕੱਲਾ ਬੈਂਪਰ ਪੇਂਟ ਹੁੰਦਾ, ਬੈਂਪਰ ਪੇਂਟ ਬੈਂਪਰ ਲੱਗਦੀ ਅੱਡ ਪੇਂਟ ਵਾਲੇ ਹੁੰਦੇ ਆ।
ਠੀਕ ਹੈ ਜੀ। ਹਰੇਕ ਦੇ ਮੰਨ ਕੇ ਲਓ ਬੰਪਰ ਦਾ ਪੇਂਟ ਹੋ ਹੀ ਜਾਂਦਾ ਜੀ, ਜਿੱਥੇ ਤੱਕ ਆਪਾਂ ਕਹਿ ਦਈਏ।
ਹਾਂ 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 ਹਾਂ।
ਤੇ ਇਹਦੀ ਕੀ ਡਿਮਾਂਡ ਹੈ ਜੀ?
ਇਹਦੀ ਹੈਗੀ ਸੱਤ ਪੱਚੀ।
ਸੱਤ ਲੱਖ ਪੱਚੀ ਹਜ਼ਾਰ ਰੁਪਇਆ।
ਪੱਚੀ ਪੱਚੀ ਹਜ਼ਾਰ, ਹਾਂ।
ਲਓ ਬਾਈ ਜੀ, ਬਾਕੀ ਰੰਗ ਪੇਂਟ ਦਾ ਪੂਰਾ ਚਮਕਦਾ ਗਾ। ਇਹ ਤੇ ਨਹੀਂ ਹੈਗਾ ਬਾਈ, ਜਿਹੜੇ ਟਰੈਕਟਰ ਰੰਗ ਹੋਊਗਾ ਤਾਂ ਬਾਈ ਦੱਸ ਕੇ ਦੇਣਗੇ। ਤੇ ਅੱਗੇ ਬਾਹਰ ਟਰੈਕਟਰ ਵੀ ਖੜੇ ਨੇ, ਆਪਾਂ ਉਹਨਾਂ ਬਾਰੇ ਵੀ ਗੱਲਬਾਤ ਕਰੀਏ। ਤੇ ਇਹ ਕਿੰਨੇ ਮਾਡਲ ਆ ਜੀ?
ਇਹ ਤਰਵੰਜਾ ਦਾ ਸਿੱਕੀ ਮਾਡਲ ਹੈ।
ਠੀਕ ਹੈ ਜੀ, ਇੱਕੀ ਮਾਡਲ ਹੈਗਾ ਤੇ ਫੋਰ ਸਪੀਡ ਚ ਹੈਗਾ, ਤਿੰਨ ਦੋ ਨਹੀਂ, ਤਿੰਨ ਨਹੀਂ ਤੇ ਫੋਰ ਸਪੀਡ ਚ ਆ ਬਾਈ ਜੀ।
ਹਾਂ, ਇਹ ਵੀ ਟੌਪ ਹੈ, ਫੋਰ ਸਪੀਡ। ਹਾਂ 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 ਹਾਂ।
ਜੇ ਟਾਇਰਾਂ ਦੀ ਗੱਲ ਕਰੀਏ ਜੀ ਇਹਦੇ?
ਟਾਇਰ ਨਵਾਂ ਹੀ ਹੈ ਵੈਸੇ ਤਾਂ, ਟਰੈਕਟਰ ਨਵਾਂ ਹੀ ਹੈ।
ਠੀਕ ਹੈ ਜੀ, ਇਹ ਵੀ ਨਵਾਂ ਹੀ ਹੈਗਾ।
ਹਾਂ,
ਤੇ ਇਹਦੀ ਕੀ ਡਿਮਾਂਡ ਆ ਜੀ?
ਇਹਦਾ ਅੱਠ ਲੱਖ।
ਅੱਠ ਲੱਖ ਰੁਪਇਆ।
ਹੂੰ।
ਚਲੋ ਬਾਈ ਜੀ, ਅੱਠ ਲੱਖ ਰੁਪਇਆ,
ਇਹਦੀ ਨਵੇਂ ਦੀ ਕੀਮਤ ਹੈ ਜੀ ਗਿਆਰਾਂ ਲੱਖ ਸੱਤਰ ਹਜ਼ਾਰ ਰੁਪਇਆ।
ਗਿਆਰਾਂ ਲੱਖ ਸੱਤਰ ਹਜ਼ਾਰ। ਜਿਹੜੇ ਵੀਰ ਬਾਈ ਜੀ ਨਵਾਂ ਟਰੈਕਟਰ ਖਰੀਦਣਾ ਚਾਹੁੰਦੇ ਨੇਗੇ, ਇੱਕ ਵਾਰੀ ਵੀਡੀਓ ਜ਼ਰੂਰ ਦੇਖ ਲਿਆ ਕਰੋ।
ਹਾਂ, ਨਵਾਂ।
ਕਈ ਵਾਰ ਹੋ ਜਾਂਦਾ ਕਿ ਫਾਇਦਾ ਹੋ ਜਾਂਦਾ। ਘੱਟੋ ਘੱਟ ਹੁਣ ਤੁਸੀਂ ਇਹਦੇ ਵਾਂਗਰ ਹੀ ਦੇਖ ਲਓ, ਘੱਟੋ ਘੱਟ ਦੋ ਢਾਈ ਲੱਖ ਰੁਪਏ ਦਾ ਮਾਮੂਲੀ ਜੀ ਗੱਲ ਹੈਗਾ ਵੀ ਫਾਇਦਾ ਹੋ ਜਾਊਗਾ। ਤੇ ਜਿੰਨੇ ਟਰੈਕਟਰ ਹੁੰਦੇ ਜੀ ਫਸਟ ਤੇ ਸੈਕੰਡ ਓਨਰ ਹੀ ਹੁੰਦੇ ਜੀ?
ਹੂੰ ਹੂੰ। ਹਾਂ, ਫਸਟ ਸੈਕਿੰਡ ਜ਼ਿਆਦਾ ਫਸਟ ਹੀ ਹੁੰਦੇ ਆ।
ਠੀਕ ਹੈ ਜੀ, ਜ਼ਿਆਦਾਤਰ ਫਸਟ ਹੀ ਹੁੰਦੇ ਗੇ।
ਹਾਂ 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 ਹਾਂ।
ਤੇ ਇੱਧਰ ਮਹਿੰਦਰਾ ਖੜਾ ਗਾ ਬਾਈ ਜੀ ਦੋ ਸੌ ਪੈਂਹਠ, ਬਾਈ ਮਾਡਲ, ਫੁੱਲ ਟੌਪ ਮਾਡਲ ਤੇ ਵੱਡੇ ਹਿੱਸੇ ਵਾਲਾ।
ਮਹਿੰਦਰਾ ਬਾਈ ਮਾਡਲ,
ਤੇ ਕੰਪਨੀ ਨੇ ਬਾਈ ਜੀ ਪਾਵਰ ਸਟੀਅਰਿੰਗ।
ਪਾਵਰ ਸਟੀਅਰਿੰਗ। ਹੂੰ।
ਤੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਟਾਇਰਾਂ ਤੇ ਤੁਸੀਂ ਦੇਖ ਸਕਦੇ ਹੋ ਕਿ ਪਲੱਸ ਦਾ ਮਾਰਕਾ ਵੀ ਹਜੇ ਤੱਕ ਖੜਾ ਗਾ, ਜਮਾ ਨਵਾਂ ਹੀ ਹੈਗਾ, ਬਾਈ ਮਾਡਲ ਹੈਗਾ, ਡੇਢ ਦੋ ਸੌ ਘੰਟਾ ਚੱਲਿਆ ਹੋਇਆ।
ਹਾਂ, ਬਸ ਨਵਾਂ ਹੀ ਹੈ ਟਰੈਕਟਰ ਇਹ। ਮੈਂ ਡੇਢ ਦੋ ਸੌ ਘੰਟਾ ਚੱਲਿਆ ਹੋਊ ਇਹ। ਹੂੰ।
ਪੀਵੀ ਇਕੱਤੀ ਮਾਨਸਾ ਦਾ ਇਹ ਨੰਬਰ ਹੈਗਾ ਬਾਈ ਜੀ।
ਹਾਂ ਹਾਂ।
ਠੀਕ ਹੈ ਜੀ। ਤੇ ਇਹਦੀ ਕੀ ਡਿਮਾਂਡ ਹੈ ਜੀ?
ਇਹਦੀ ਚਾਰ ਪੈਂਹਠ।
ਚਾਰ ਲੱਖ ਪੈਂਹਠ ਹਜ਼ਾਰ ਰੁਪਇਆ।
ਹਾਂ, ਚਾਰ ਲੱਖ ਰੁਪਇਆ ਲੋਨ ਵੀ ਹੋ ਜੇ ਤੇ ਕਿਸੇ ਨੇ ਲੈਣਾ ਹੋਏ ਤਾਂ।
ਠੀਕ ਹੈ ਜੀ, ਚਾਰ ਲੱਖ ਰੁਪਇਆ ਲੋਨ ਵੀ ਹੋ ਜਾਊਗਾ।
ਹਾਂ, ਪੰਜਾਹ ਕੁ ਹਜ਼ਾਰ ਰੁਪਇਆ, ਪੰਤਾਲੀ ਹਜ਼ਾਰ ਰੁਪਇਆ ਭਰ ਕੇ ਟਰੈਕਟਰ ਮਿਲ ਜੂਗਾ।
ਜਿਵੇਂ ਆਪਾਂ ਕਹਿ ਦਈਏ। ਠੀਕ ਹੈ ਜੀ, ਪੰਤਾਲੀ ਹਜ਼ਾਰ ਰੁਪਇਆ ਲਿਆਓ, ਟਰੈਕਟਰ ਲੈ ਜਾਓ।
ਹਾਂ, ਆਲੇ ਸਿਬਲ ਵਗੈਰਾ ਜਦੋਂ ਓਕੇ ਹੋ ਗਿਆ, ਸਾਨੂੰ ਪੈਸੇ ਜਦੋਂ ਮਰਜ਼ੀ ਹੋਵੇ ਟਰੈਕਟਰ ਉਹ ਤੋੜ ਦਿਆਂਗੇ।
ਹਾਂਜੀ, ਬਾਕੀ ਠੀਕ ਹੈ ਜੀ, ਸਿਵਲ ਤੇ ਡਿਪੈਂਡ ਕਰਦਾ ਜਿਵੇਂ ਆਪਾਂ ਕਹਿ ਦਈਏ।
ਹਾਂ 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 ਹਾਂ।
ਠੀਕ ਹੈ ਜੀ। ਤੇ ਅੱਗੇ ਅੱਗੇ ਬਾਈ ਜੀ ਸੋਨਾਲੀਕਾ,
ਹਾਂ, ਇਹ ਚੌਦਾਂ ਮਾਡਲ ਹੈ, ਓਰੀਜਨਲ ਵਾਲਾ ਸਾਰਾ।
ਸਾਰਾ ਓਰੀਜਨਲ ਹੈਗਾ, ਚੌਦਾਂ ਮਾਡਲ ਹੈਗਾ।
ਹੂੰ।
ਤੇ ਬਾਕੀ ਤੁਸੀਂ ਕੰਡੀਸ਼ਨ ਚੈੱਕ ਕਰੋ ਬਾਈ ਜੀ ਟਰੈਕਟਰ ਦੀ, ਤਕਰੀਬਨ ਬਾਈ ਜੀ ਇੱਕੀ ਬਾਈ ਮਾਡਲ ਵਾਲੀ ਕੰਡੀਸ਼ਨ ਹੈਗੀ ਟਰੈਕਟਰ ਦੀ। ਤੇ ਜੇ ਬੈਕ ਟਾਇਰ ਦੀ ਗੱਲ ਕਰੀਏ, ਜੇਕੇ ਦੇ ਟਾਇਰ ਨੇਗੇ, ਚੌਦਾਂ ਦੇ ਟਾਇਰਾਂ 'ਚ ਬਾਈ ਨਵੇਂ ਟਾਇਰ ਲੱਗੇ ਹੋਏ ਹੈਗੇ ਤੇ ਜੇਕੇ ਦੇ ਟਾਇਰ ਨੇਗੇ।
ਨਵੇਂ ਟਾਇਰ ਲੱਗੇ ਹੋਏ ਆ ਇਹਦੇ।
ਤੇ ਫਰੰਟ ਟਾਇਰਾਂ ਦੀ ਗੱਲ ਕਰੀਏ, ਫਰੰਟ ਟਾਇਰ ਕਿੰਨੇ ਕੁ ਪੈਸੇ ਪਏ ਜੀ?
ਇਹ ਪੰਜਾਹ ਕੁ ਪੈਸੇ ਹੋਣਗੇ।
ਇਹ ਪੰਜਾਹ ਕੁ ਪੈਸੇ ਆ। ਤੇ ਪੀਬੀ ਤੇਰਾਂ ਸੰਗਰੂਰ ਦਾ ਨੰਬਰ ਹੈਗਾ, ਚੌਦਾਂ ਮਾਡਲ ਹੈਗਾ। ਤੇ ਇਹਦੀ ਕੀ ਡਿਮਾਂਡ ਹੈ ਜੀ?
ਇਹਦੀ ਹੈਗੀ ਚਾਰ ਲੱਖ ਤੀਹ ਹਜ਼ਾਰ ਰੁਪਇਆ।
ਚਾਰ ਲੱਖ ਤੀਹ ਹਜ਼ਾਰ ਰੁਪਇਆ।
ਤੀਹ।
ਤੇ ਬਾਕੀ ਇੰਜਨ ਪੱਖੋਂ ਦਾ ਪੂਰਾ ਓਕੇ ਹੈਗਾ।
ਹਾਂ, ਸਾਰਾ ਓਕੇ ਹੈ ਟਰੈਕਟਰ, ਬਹੁਤ ਵਧੀਆ ਚਲਾਈ ਦਾ।
ਠੀਕ ਹੈ ਜੀ, ਚਲਾਈ ਚਲੂਈ ਦਾ ਵੀ ਪੂਰਾ ਸਾਫ ਹੈਗਾ।
ਹਾਂ ਹਾਂ।
ਲਓ ਬਾਈ ਜੀ, ਜਦੋਂ ਤੁਸੀਂ ਪਿੰਡ 'ਚ ਵੜੋਗੇ ਤਾਂ ਸਾਹਮਣੇ ਤੁਹਾਨੂੰ ਬੜੈਚ ਟਰੈਕਟਰ ਸੇਲ ਪਰਚੇਜ ਵਾਲਿਆਂ ਦਾ।
ਹਾਂ, ਉੱਪਰਲੀ ਫਿਰਲੀ ਆ ਕੇ ਨਾ, ਬੱਸ ਸਟੈਂਡ ਤੋਂ ਉੱਪਰਲੀ ਫਿਰਨੀ, ਰੋਡ ਦੇ ਉੱਤੇ ਹੈ, ਉਦੋਂ ਆਮ ਗਲੀ ਨਹੀਂ ਬਣੀ ਹੋਈ ਤੇ ਨੇੜੇ ਦਾਣਾ ਮੰਡੀ।
ਠੀਕ ਹੈ ਜੀ, ਠੀਕ ਹੈ ਜੀ, ਨੇੜੇ ਦਾਣਾ ਮੰਡੀ। ਤੇ ਇੱਧਰ ਵੀ ਨਿਗਾਹ ਮਰਵਾ ਦੇ ਸਿਕੰਦਰ।
ਹਾਂ, ਜੇ ਮੋੜ ਤੋਂ ਯਾਤਰੀ ਵੇਚਦੀ ਆਉਣਾ ਕੋਲ ਕੋਲੋਂ, ਇਹ ਵੀ ਸਿੱਧਾ ਰਸਤਾ ਹੈਗਾ, ਅਠਾਰਾਂ ਫੁੱਟੀ ਰੋਡ ਆਉਂਦੀ ਆ।
ਠੀਕ ਹੈ ਜੀ, ਠੀਕ ਹੈ ਜੀ, ਇੱਕ ਮੋੜ ਹੀ ਪੈਂਦਾ ਕਿੱਥੋਂ ਆ ਕੇ।
ਹਾਂ
ਠੀਕ ਹੈ ਜੀ। ਤੇ ਬਾਕੀ ਉਹ ਸਾਹਮਣੇ ਮੰਡੀ ਹੈਗੀ ਜੀ।
ਹਾਂ, ਸਾਹਮਣੇ ਦਾਣਾ ਮੰਡੀ ਦੇ ਨੇੜੇ ਦਾਣਾ ਮੰਡੀ।
ਠੀਕ ਹੈ ਜੀ, ਠੀਕ ਹੈ ਬਾਬਾ ਜੀ, ਧੰਨਵਾਦ। ਲਓ ਬਾਈ ਜੀ, ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਕਿਸੇ ਨਵੀਂ ਵੀਡੀਓ, ਤਦ ਤੱਕ ਲਈ ਧੰਨਵਾਦ।